ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਨੇ? ਉਮੀਦ ਕਰਦੇ ਕਿ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਪੈ ਗਿਆ ਜੀ ਮੀਂਹ, ਤੇ ਮੀਂਹ ਪਿਆ ਕਰਕੇ ਥੋੜ੍ਹਾ ਜਿਹਾ ਠੰਡਾ ਮੌਸਮ ਹੋਇਆ ਕਰਕੇ ਤੇ ਆਪਾਂ ਸਾਗ ਬਣਾਵਾਂਗੇ। ਦੋ ਤਿੰਨ ਦਿਨਾਂ ਦੇ ਕਹਿ ਰਹੇ ਸੀ ਤੇ ਅੱਜ ਆਪਾਂ ਸਾਗ ਬਣਾਵਾਂਗੇ। ਹੋਇਆ ਤਾਂ ਕਵੇਲਾ ਪਿਆ, ਪਰ ਕਈ ਵਾਰ ਮਜਬੂਰੀ ਬਸ ਕੁੱਕਰ 'ਚ ਬਣਾ ਲਈਦਾ, ਕੁੱਕਰ 'ਚ ਬਣਾ ਲਈਦਾ ਜੀ। ਦੇਖੋ ਬਾਹਰ ਦਾ ਵਿਊ, ਮੀਂਹ ਪਿਆ, ਮੌਸਮ ਕਿੱਦਾਂ ਦਾ। ਇੱਧਰ ਆਪਣੇ ਬੂਟੇ, ਇਹ ਤਾਂ ਤੂਤ ਤੇ ਟਾਹਲੀ ਤਾਂ ਗਰੋਥ ਕਰ ਗਏ ਆ ਜੀ। ਤੂ ਤੂਤ ਤੇ ਟਾਹਲੀ ਤਾਂ ਆਪਣੀ ਗਰੋਥ ਕਰ ਗਏ ਆ। ਆਹ ਇਹ 'ਚ ਮੈਂ ਨਿੰਬੂ ਸਿੱਟੇ ਸੀ, ਮੈਂ ਕਿਹਾ ਸ਼ਾਇਦ ਬੂਟਾ ਬਣ ਜੇ। ਇੱਧਰ ਇਹ ਵੀ ਕਰ ਗਿਆ ਗਰੋਥ ਜੀ, ਉੱਧਰ ਵੀ ਗਰੋਥ ਹੈ ਕੋਈ ਵੀ ਬੂਟਿਆਂ ਦੀ। ਤੇ ਟਾਹਲੀ ਦਾ ਮੈਨੂੰ ਡਾਊਟ ਸੀ, ਟਾਹਲੀ ਨਹੀਂ, ਟਾਹਲੀ ਸੌਰੀ, ਜਾਮਣ ਦਾ। ਜਾਮਣ ਪਰ ਪੱਤੇ ਸੱਟ ਕੇ ਹਰੀ ਹੋ ਗਈ ਮੇਰੇ ਹਿਸਾਬ ਨਾਲ, ਕਿਉਂਕਿ ਉਵੇਂ ਨਹੀਂ ਇਹ ਚੱਲੀ। ਜੇ ਇਹਨੇ ਮੱਚਣਾ ਹੁੰਦਾ ਤਾਂ ਤਿੰਨ ਚਾਰ ਦਿਨ ਹੋ ਗਏ ਲਾਏ ਨੂੰ ਤੇ ਇਹਦੇ ਪੱਤੇ ਡਿੱਗ ਪੈਣੇ ਸੀਗੇ, ਸੁੱਕ ਜਾਣਾ ਸੀ। ਸੁੱਕੀ ਨਹੀਂ, ਪਰ ਵੇਖੋ ਹੋਊਗੀ ਹਰੀ ਕਿ ਨਹੀਂ ਹੋਊਗੀ। ਲਓ ਜੀ, ਇੰਨਾ ਇੰਨਾ ਪਾਣੀ ਖੜਾ, ਕਾਫੀ ਮੀਂਹ ਪੈ ਗਿਆ, ਹਜੇ ਬੱਦਲਵਾਈ ਬਣੀ ਵੀ ਆ। ਸਭ ਦਰਖਤਾਂ ਨੂੰ ਵਧੀਆ ਹੋ ਗਏ, ਧੋਤੇ ਗਏ ਦਰਖਤ। ਘਾਹ ਵੀ ਕਾਫੀ ਹੋ ਜਾਂਦਾ ਜੇ ਥੋੜ੍ਹਾ ਜਿਹਾ ਮੀਂਹ ਪੈ ਜਾਵੇ। ਤੇ ਇੱਥੋਂ ਆਪਾਂ ਸਾਫ਼ ਕਰਾਂਗੇ ਘਾਹ ਵੀ। ਤੇ ਬਾਹਰ ਦਾ ਵਿਊ ਵੇਖ ਲਓ ਜੀ, ਬੱਦਲਵਾਈ ਹਜੇ ਪੂਰੀ ਬਣੀ ਵੀ ਆ, ਸ਼ਾਇਦ ਹੋਰ ਮੀਂਹ ਆ ਜੇ। ਗੱਜਦਾ ਹੈ ਹਨਾ, ਪਰ ਕਹਿੰਦੇ ਹੁੰਦੇ ਜੋ ਗਰਜਦੇ ਉਹ ਵਰਸਦੇ ਨਹੀਂ ਹਨਾ। ਵੇਖੋ ਕੀ ਹੁੰਦਾ, ਵਰਸਦੇ ਆ ਕਿ ਨਹੀਂ ਵਰਸਦੇ। ਅੱਗੇ ਸੱਤ ਰੰਗੀ ਪੀਂਘ ਪੈ ਜਾਂਦੀ ਹੁੰਦੀ ਸੀ ਜਦੋਂ ਮੀਂਹ ਪੈ ਕੇ ਹਟਦਾ ਸੀ, ਪਰ ਅੱਜ ਕੱਲ੍ਹ ਨਹੀਂ ਮੈਂ ਕਦੇ ਦੇਖੀ। ਹੁਣ ਨਿੱਕੇ ਹੁੰਦੇ ਦੇਖਦੇ ਹੁੰਦੇ ਸੀ ਸੱਤ ਰੰਗੀ ਪੀਂਘ ਪਈ ਨੂੰ। ਤੇ ਦੇਖੋ ਜੀ ਖੇਤਾਂ ਦਾ ਵਿਊ, ਗ੍ਰੀਨ ਗ੍ਰੀਨਰੀ ਵੇਖ ਲਓ ਵੀ ਜਿਹਨੇ ਨਹੀਂ ਵੇਖੀ, ਜਿਹੜੇ ਪਿੰਡਾਂ 'ਚ ਰਹਿੰਦੇ ਆ, ਸ਼ਹਿਰਾਂ 'ਚ ਰਹਿੰਦੇ ਆ। ਚਲੋ ਜੀ, ਆਪਾਂ ਬਲੌਗ ਦੀ ਸ਼ੁਰੂਆਤ ਕਰਤੀ ਹੈ ਤੇ ਬਣਾਉਣੇ ਆ ਸਾਗ ਤੇ ਕੰਟੀਨਿਊ ਕਰਦੇ ਆ ਅੱਗੇ।
ਸਰਦੀਆਂ ਦੇ ਸੁੱਕੀਆਂ ਨਿੰਮਾਂ ਨਹੀਂ ਫੁੱਟੀਆਂ ਸੀ, ਪਰ ਹੁਣ ਫੁੱਟ ਖੜੀਆਂ, ਇਹ ਵਧੀਆ ਬਣ ਗਈਆਂ ਵਾ। ਜਾਨਵਰ ਵਿਚਾਰੇ, ਪੰਛੀ ਪੰਛੀ ਵਿਚਾਰੇ ਤੇ ਆਲ੍ਹਣਾ ਬਣਾ ਲੈਣਗੇ, ਆਪਦੇ ਘਰ ਬਣਾ ਲੈਣਗੇ, ਹਨਾ। ਦਰਖਤ ਦਾ ਇਹ ਸੁੱਖ ਹੁੰਦਾ, ਪਰ ਥੋੜ੍ਹਾ ਜਿਹਾ ਤਾਰਾਂ ਨਾਲ ਲੱਗ ਜਾਂਦੇ ਆ ਇਹ ਜਾ ਕੇ, ਉਦੋਂ ਔਖਾ ਕਰਦੇ ਆ, ਤਾਰਾਂ ਨੀਵੀਆਂ। ਠੀਕ ਹੈ ਜੀ, ਕਰ ਲਈਏ ਕੰਮ, ਧਰ ਲਈਏ ਸਾਗ, ਤੇ ਫਿਰ ਜੇ ਅੱਜ ਵੀਡੀਓ ਬਣ ਕੇ ਪੈ ਗਈ ਤਾਂ ਠੀਕ ਹੈ, ਨਹੀਂ ਆਪਾਂ ਕੱਲ੍ਹ ਨੂੰ ਪਾ ਦਾਂਗੇ। ਮੈਡਮ, ਅੱਜ ਤਰੀਕ ਕਿੰਨੀ ਆ? ਸਤਾਰਾਂ, ਹਨਾ? ਕੱਲ੍ਹ ਸੰਗਰਾਂਦ ਸੀਗੀ, ਅੱਜ ਸਤਾਰਾਂ ਤਰੀਕ ਆ। ਅੱਜ ਤਰੀਕ ਹੈਗੀ ਸਤਾਰਾਂ ਤੇ ਟਾਈਮ ਹੈਗਾ ਸ਼ਾਮ ਦਾ ਪੌਣੇ ਛੇ ਵੱਜ ਚੁੱਕੇ ਆ। ਠੀਕ ਆ ਜੀ, ਧਰਨ ਲੱਗੇ ਸਾਗ। ਆਪਾਂ ਸਾਗ ਦਿਖਾਈਏ ਤੁਹਾਨੂੰ ਕਿਸ ਤਰ੍ਹਾਂ ਦਾ। ਆਹ ਹੁੰਦਾ ਵੇਲ ਵਾਲਾ ਸਾਗ ਜੀ, ਇਸ ਤਰ੍ਹਾਂ ਦਾ, ਹਨਾ। ਤੇ ਆਹ ਇਹ ਲਿਆਈ ਆ, ਪਤਾ ਨਹੀਂ ਇਹ ਸਾਗ ਆ ਕਿ ਬਾਥੂ ਆ ਜਿਹੜਾ ਉਹ ਖੜਾ ਹੁੰਦਾ ਇਸ ਤਰ੍ਹਾਂ ਦਾ ਉਹ ਆ। ਆਪਾਂ ਥੋੜ੍ਹਾ ਜਿਹਾ ਧਰ ਲਾਂਗੇ, ਬਾਹਲਾ ਨਹੀਂ ਧਰਦੇ। ਊਂ ਤਾਂ ਵੇਖ ਕੇ ਤੋੜਿਆ, ਪਰ ਵੇਖਾਂਗੇ ਵਿੱਚ ਸੁੰਡੀਆਂ ਨਾ ਹੋਣ। ਠੀਕ ਹੈ ਜੀ, ਸ਼ਹਿਰਾਂ 'ਚ ਵਾਧੂ ਮਿਲਦਾ, ਪਰ ਸਾਡੇ ਤੇ ਇੱਥੇ ਪਿੰਡਾਂ 'ਚ ਵਾਧੂ ਆ। ਇੱਕ ਵਾਹਣ 'ਚ ਲਾਇਆ ਹੋਵੇ, ਦੂਜੇ ਦੇ ਵਾਹਣ 'ਚ ਕੀ ਘਰ ਤੀਕ ਜਾ ਵੜਦਾ, ਇੰਨਾ ਵਾਧਾ ਇਹ। ਚਲੋ ਜੀ, ਬਣਾਈਏ। ਠੀਕ ਹੈ ਜੀ। ਲਓ ਜੀ, ਆਪਣਾ ਬਣ ਗਿਆ ਸਾਗ ਇੱਧਰ। ਇਹ ਕੈਮਰੇ 'ਚ ਜਿੰਨਾ ਹਰਾ ਦੀਂਹਦਾ ਓਨਾ ਹਰਾ ਨਹੀਂ ਗਾ ਬਈ। ਤੇ ਕਿਉਂਕਿ ਆਪਾਂ ਨੂੰ ਕਵੇਲਾ ਹੋ ਗਿਆ ਸੀ, ਇੱਕ ਮੀਂਹ ਪਿਆ ਸੀਗਾ ਤੇ ਤਾਂ ਕਰਕੇ ਆਪਾਂ ਚੁੱਲ੍ਹੇ 'ਤੇ ਨਹੀਂ ਬਣਾਇਆ, ਕੁੱਕਰ 'ਚ ਬਣਾ ਲਿਆ ਤੇ ਇਹਨੂੰ ਗ੍ਰੈਂਡ ਕੀਤਾ ਇਹਦੇ ਨਾਲ, ਤਾਂ ਕਰਕੇ ਇਹ ਇੰਨਾ ਬਣਿਆ ਸੰਘਣਾ, ਕਿਉਂਕਿ ਆਟੇ ਨੇ ਪਾਣੀ ਸੋਖ ਲਿਆ। ਤੇ ਹੁਣ ਆਪਾਂ ਇਹਨੂੰ ਤੜਕਾ ਲਾਵਾਂਗੇ ਤੇ ਤੜਕੇ ਦੇ ਵਿੱਚ ਪਾਣੀ ਪਾ ਲਾਂਗੇ, ਥੋੜ੍ਹੀ ਜਿਹੀ ਹਲਦੀ ਪਾ ਲਾਂਗੇ। ਤੇ ਹੁਣ ਆਪਾਂ ਤੜਕੇ ਵਾਸਤੇ ਰੱਖ ਲਈਏ ਜੀ ਘਿਓ ਪਾ ਕੇ, ਦੇਸੀ ਘਿਓ ਵੀ ਰੂਹ ਦੀ ਖੁਰਾਕ। ਦੇਸੀ ਘਿਓ ਖਾਇਆ ਕਰੋ ਵੀ ਕੰਮ ਕਰਿਆ ਕਰੋ, ਫਿਰ ਕੋਈ ਦੁੱਖ ਤਕਲੀਫ ਨਹੀਂ ਦੇਸੀ ਘਿਓ ਖਾਧੇ ਦੀ। ਜੇ ਆਪਾਂ ਖਾ ਕੇ ਬਹਿ ਜਾਣਾ, ਕੰਮ ਨਹੀਂ ਕਰਨਾ, ਫੇਰ ਔਖਾ ਵੀ ਦੇਸੀ ਘਿਓ ਦਾ। ਤੇ ਦੇਸੀ ਘਿਓ ਵਧੀਆ ਹੁੰਦਾ, ਉਹ ਵੀ ਘਰ ਦਾ। ਚਲੋ ਜੀ, ਆਪਾਂ ਲਾ ਲਈਏ ਤੜਕਾ। ਤੇ ਇੱਧਰ ਆਪਾਂ ਨੂੰ ਦੁੱਧ ਨੂੰ ਉਬਾਲਾ ਆ ਰਿਹਾ, ਕਿਉਂਕਿ ਦੁੱਧ ਨੂੰ ਆਪਾਂ ਇਲਾਇਚੀ ਵਗੈਰਾ ਪਾ ਪਾ ਕੇ ਪੀਂਦੇ ਆ ਇਹ, ਫਿਰ ਮੈਨੂੰ ਕਾੜਨਾ ਪੈਂਦਾ। ਤੇ ਹੁਣ ਆਪਾਂ ਇੱਧਰ ਤੜਕਾ ਧਰਤਾ ਤੇ ਇਹਦੇ ਵਿੱਚ ਆਪਾਂ ਜਦੋਂ ਤੜਕਾ ਭੁੱਜ ਗਿਆ, ਇਹਦੇ ਵਿੱਚ ਪਾ ਦਾਂਗੇ ਥੋੜ੍ਹੀ ਜਿਹੀ ਦੇਗੀ ਮਿਰਚ ਤੇ ਹਲਦੀ, ਤੇ ਬਾਅਦ ਚ ਪਾ ਦਾਂਗੇ ਪਾਣੀ, ਤੇ ਥੋੜ੍ਹਾ ਜਿਹਾ ਜਿੰਨਾ ਕੁ ਆਪਾਂ ਪਤਲਾ ਸੰਘਣਾ ਸਾਗ ਰੱਖਣਾ ਹੋਊਗਾ ਉਸ ਹਿਸਾਬ ਨਾਲ ਕਰ ਲਾਂਗੇ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਜੀ ਹੋਰ ਵੀਡੀਓ ਦੇ ਨਾਲ, ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। ਠੀਕ ਹੈ ਜੀ। ਤੇ ਕਿੱਦਾਂ ਦਾ ਲੱਗਾ ਸਾਗ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਹਨੇ ਕਿਹਨੇ ਬਣਾਇਆ ਉਹ ਵੀ ਦੱਸਿਓ। ਠੀਕ ਹੈ ਜੀ, ਮਿਲਦੇ ਆ ਨਵੇਂ ਬਲੌਗ ਨਾਲ। ਓਕੇ।